ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਉੱਨੀ ਵੀਹ ਅਪ੍ਰੈਲ ਪੰਜਾਬ ਦੇ ਮੌਸਮ ਦੀ, ਕਿਉਂਕਿ ਵੀਰੋ ਪਿਛਲੇ ਦੋ ਤਿੰਨ ਦਿਨਾਂ ਤੋਂ ਤੁਹਾਨੂੰ ਦੱਸਦੇ ਆ ਰਹੇ ਹਾਂ ਕਿ ਉੱਨੀ ਵੀਹ ਨੂੰ ਪੰਜਾਬ ਦੇ ਵਿੱਚ ਇੱਕ ਪੱਛਮੀ ਸਿਸਟਮ ਆਵੇਗਾ ਜੋ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇ। ਵੀਰੋ, ਵੱਖ-ਵੱਖ ਸਮੇਂ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਵੀਰੋ, ਕੱਲ੍ਹ ਸ਼ਾਮ ਦੇ ਟਾਈਮ ਵੀ ਤਕਰੀਬਨ ਕੁਝ ਭਾਗਾਂ ਦੇ ਵਿੱਚ ਆਪਾਂ ਨੂੰ ਛੋਟੀ ਮੋਟੀ ਹਲਚਲ ਦੇਖਣ ਨੂੰ ਮਿਲੀ ਹੈ। ਗਰਜ ਚਮਕ ਦੇ ਨਾਲ ਮੀਂਹ ਦੀਆਂ ਕਣੀਆਂ, ਛਿੱਟੇ, ਛੋਟਾ ਮੋਟਾ ਮਾਹੌਲ ਆਪਾਂ ਨੂੰ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲਿਆ, ਪਰ ਓਵਰਆਲ ਪੰਜਾਬ ਦਾ ਮੌਸਮ ਠੀਕ ਹੀ ਰਿਹਾ। ਕੋਈ ਜ਼ਿਆਦਾ ਵੱਡੀਆਂ ਗਤੀਵਿਧੀਆਂ ਮੀਂਹ ਦੀਆਂ, ਬਰਸਾਤ ਦੀਆਂ, ਹਨੇਰੀ ਨੁਮਾ ਇੱਦਾਂ ਦਾ ਮਾਹੌਲ ਵੀਰੋ ਨਹੀਂ ਬਣਿਆ। ਨੋਰਮਲ ਹੀ ਬੱਦਲਵਾਈ ਹੋਈ ਹੈ ਅਤੇ ਥੋੜ੍ਹੇ ਸਮੇਂ ਦੇ ਵਿੱਚ ਅੱਗੇ ਗੁਜ਼ਰ ਗਈ। ਸੋ ਇੱਦਾਂ ਦਾ ਮਾਹੌਲ ਵੀਰੋ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲਿਆ। ਸੋ ਵੀਰੋ, ਅੱਜ ਆਪਾਂ ਉੱਨੀ ਦੀ ਗੱਲ ਕਰਦੇ ਹਾਂ। ਉੱਨੀ ਨੂੰ ਸਵੇਰ ਤੋਂ ਹੀ ਲੈ ਕੇ ਪੰਜਾਬ ਦੇ ਵੀਰੋ ਪੱਛਮੀ ਸਰਹੱਦੀ ਖੇਤਰ ਨੇ, ਜੋ ਕਿ ਪਹਾੜੀ ਏਰੀਏ ਦੇ ਨੇੜੇ ਪੈਂਦੇ ਨੇ, ਮਾਝੇ ਦੁਆਬੇ ਦੇ ਖੇਤਰ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਅੱਜ ਸਵੇਰ ਤੋਂ ਹੀ ਲੈ ਕੇ ਬੱਦਲਾਂ ਦੀ ਆਵਾਜਾਈ ਦੇਖਣ ਨੂੰ ਮਿਲੂਗੀ। ਉਸ ਤੋਂ ਬਾਅਦ ਵੀਰੋ ਹੌਲੀ ਹੌਲੀ ਜਿਵੇਂ ਜਿਵੇਂ ਅੱਗੇ ਸਮਾਂ ਵਧੇਗਾ, ਦੁਪਹਿਰ ਕੁ ਤੋਂ ਬਾਅਦ ਬੱਦਲਵਾਈ ਹੋਰ ਸੰਘਣੀ ਹੋਵੇਗੀ ਅਤੇ ਵੀਰੋ ਬਰਸਾਤ ਦੇ ਅਸਾਰ ਬਣਨਗੇ। ਦੁਪਹਿਰ ਤੋਂ ਲੈ ਕੇ ਜੋ ਅੱਧੀ ਰਾਤ ਤੋਂ ਪਹਿਲਾਂ ਸਮਾਂ ਹੋਵੇਗਾ ਵੀਰੋ, ਇਸ ਸਮੇਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਮਾਝੇ ਦੁਆਬੇ ਦੇ ਖੇਤਰ, ਅੱਗੇ ਪੰਜਾਬ ਦੇ ਪੂਰਬੀ ਭਾਗ ਚੰਡੀਗੜ੍ਹ, ਮੋਹਾਲੀ ਤੱਕ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਵੱਖ-ਵੱਖ ਸਮੇਂ ਵੱਖ-ਵੱਖ ਖੇਤਰਾਂ ਦੇ ਵੀਰੋ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਮੀਂਹ, ਹਨੇਰੀ, ਗਰਜ ਚਮਕ, ਕਿਤੇ ਤੇਜ਼ ਛਾਟੇਦਾਰ ਮੀਂਹ, ਕੁਛ ਥੋੜ੍ਹੇ ਸਮੇਂ ਲਈ ਵੀਰੋ ਇੱਦਾਂ ਦਾ ਹਲਕੇ ਤੋਂ ਦਰਮਿਆਨੀ ਬਰਸਾਤ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ, ਪਰ ਕੋਈ ਜ਼ਿਆਦਾ ਵੱਡਾ ਜਲ ਥਲ ਦਾ ਮਾਹੌਲ ਵੀਰੋ ਨਹੀਂ ਬਣੇਗਾ। ਪਰ ਪੰਜਾਬ ਦਾ ਮੌਸਮ ਖਰਾਬ ਜ਼ਰੂਰ ਹੋਵੇਗਾ ਟੁੱਟਵੇਂ ਰੂਪ ਦੇ ਵਿੱਚ ਵੀਰੋ। ਇਹ ਨਹੀਂ ਕਿ ਸਾਰੇ ਹੀ ਜ਼ਿਲ੍ਹੇ ਦੇ ਵਿੱਚ ਮੀਂਹ ਪੈ ਗਿਆ, ਜ਼ਿਲ੍ਹੇ ਦੇ ਕੁਛ ਭਾਗਾਂ ਦੇ ਵਿੱਚ ਮੀਂਹ ਪੈ ਗਿਆ, ਕੁਛ ਭਾਗ ਖੁਸ਼ਕ ਰਹਿ ਗਏ। ਸੋ ਇੱਦਾਂ ਦੀਆਂ ਟੁੱਟਵੀਂ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਸਾਰੇ ਹੀ ਪੰਜਾਬ ਦੇ ਵਿੱਚ ਇਹ ਸਿਸਟਮ ਦੇ ਚੱਲਦਿਆਂ ਵੀਰੋ ਦੇਖਣ ਨੂੰ ਮਿਲਣਗੀਆਂ। ਮੱਧ ਪੰਜਾਬ ਤੱਕ ਦੇ ਏਰੀਏ ਵੀਰੋ, ਮਾਝੇ ਦੁਆਬੇ ਦੇ ਖੇਤਰਾਂ ਤੋਂ ਲੈ ਕੇ ਜੋ ਕਿ ਮੋਗਾ, ਲੁਧਿਆਣਾ ਵੀਰੇ, ਸੈਂਟਰ ਪੰਜਾਬ ਆ ਗਏ ਵੀਰੇ, ਇੱਥੋਂ ਤੱਕ ਦੇ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਜ਼ਿਆਦਾ ਦੇਖਣ ਨੂੰ ਮਿਲਣਗੀਆਂ। ਪਰ ਜੋ ਪੰਜਾਬ ਦੇ ਦੱਖਣੀ ਭਾਗ ਨੇ, ਮੁਕਤਸਰ ਸਾਹਿਬ ਤੋਂ ਲੈ ਕੇ ਬਠਿੰਡਾ, ਮਾਨਸਾ, ਬਰਨਾਲਾ, ਕੁਛ ਭਾਗ ਸੰਗਰੂਰ ਦੇ ਵੀਰੋ, ਕੁਛ ਭਾਗ ਬੁਢਲਾਡਾ, ਤਲਵੰਡੀ ਸਾਬੋ ਏਰੀਆ ਵਗੈਰਾ ਵੀਰੇ, ਇਹ ਜੋ ਏਰੀਏ ਹੋਣਗੇ ਜੋ ਪੰਜਾਬ ਦੇ ਆਪਾਂ ਨੂੰ ਹਰਿਆਣੇ ਅਤੇ ਰਾਜਸਥਾਨ ਦੇ ਨਾਲ ਲੱਗਦੇ ਖੇਤਰ ਨੇ, ਇਹਨਾਂ ਖੇਤਰਾਂ ਦੇ ਵਿੱਚ ਵੀਰੋ ਹਲਚਲ ਆਪਾਂ ਨੂੰ ਥੋੜ੍ਹੀ ਮੋਟੀ ਦੇਖਣ ਨੂੰ ਮਿਲੇਗੀ। ਥੋੜ੍ਹੇ ਮੋਟੇ ਘੱਟ ਹੀ ਅਸਾਰ ਨੇ ਵੀਰੋ, ਕਿਤੇ ਕਿਤੇ ਹਲਕੀ ਫੁਲਕੀ ਆਪਾਂ ਨੂੰ ਕਿਣਮਣ ਜਾਂ ਗਰਜ ਚਮਕ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ, ਪਰ ਉਹਨਾਂ ਖੇਤਰਾਂ ਦੇ ਮੁਕਾਬਲੇ ਇਹਨਾਂ ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਘੱਟ ਹੀ ਦੇਖਣ ਨੂੰ ਮਿਲਣਗੀਆਂ। ਬਾਕੀ ਵੀਰੋ, ਅੱਜ ਹਵਾਵਾਂ ਦੀ ਆਪਾਂ ਗੱਲ ਕਰੀਏ, ਹਵਾਵਾਂ ਅੱਜ ਦੱਖਣ ਪੂਰਬ ਦਿਸ਼ਾ ਤੋਂ ਚੱਲਣਗੀਆਂ, ਨੋਰਮਲ ਰਫ਼ਤਾਰ 'ਤੇ ਹਵਾਵਾਂ ਚੱਲਣਗੀਆਂ ਵੀਰੋ। ਆਉਂਦੇ ਅੱਜ ਅਤੇ ਕੱਲ੍ਹ ਦੇ ਵਿੱਚ ਹਵਾਵਾਂ ਪੂਰਬ ਦੱਖਣ ਹੀ ਚੱਲਣਗੀਆਂ ਵੀਰੋ। ਉਸ ਤੋਂ ਬਾਅਦ ਸਿਸਟਮ ਦਾ ਅਸਰ ਤਕਰੀਬਨ ਅੱਜ ਦੀ ਰਾਤ ਬਣਿਆ ਰਹੇਗਾ। ਕੱਲ੍ਹ ਸਵੇਰ ਤੋਂ ਵੀਰੋ ਸਿਸਟਮ ਦਾ ਅਸਰ ਆਪਾਂ ਥੋੜ੍ਹਾ ਘੱਟਦਾ ਹੋਇਆ ਦੇਖਣ ਨੂੰ ਮਿਲੇਗਾ, ਕਿਉਂਕਿ ਸਿਸਟਮ ਇਹ ਠੀਕ ਸ਼੍ਰੇਣੀ ਦਾ, ਕੋਈ ਇਹਨੂੰ ਆਪਾਂ ਜ਼ਿਆਦਾ ਤਕੜਾ ਨਹੀਂ ਕਹਿ ਸਕਦੇ, ਜ਼ਿਆਦਾ ਹਲਕਾ ਵੀ ਨਹੀਂ ਕਹਿ ਸਕਦੇ। ਸੋ ਦਰਮਿਆਨੇ ਪੱਧਰ ਦਾ ਵੀਰੋ ਸਿਸਟਮ ਹੈ, ਸੋ ਆਪਣਾ ਪ੍ਰਭਾਵ ਦਿਖਾ ਕੇ ਅੱਗੇ ਗੁਜ਼ਰ ਜਾਵੇਗਾ। ਕੱਲ੍ਹ ਤੋਂ ਉਮੀਦ ਹੈ ਕਿ ਪੰਜਾਬ ਦੇ ਮੌਸਮ ਦੇ ਵਿੱਚ ਆਪਾਂ ਨੂੰ ਥੋੜ੍ਹਾ ਮੋਟਾ ਹੋਰ ਸੁਧਾਰ ਹੁੰਦਾ ਦੇਖਣ ਨੂੰ ਮਿਲੇਗਾ ਕੱਲ੍ਹ ਦੁਪਹਿਰ ਤੋਂ ਬਾਅਦ। ਅੱਜ ਦੀ ਰਾਤ ਤੇ ਵੀਰੋ, ਅੱਜ ਦਾ ਦਿਨ ਇਹ ਬਰਸਾਤੀ ਗਤੀਵਿਧੀਆਂ ਨੇ ਆਪਾਂ ਨੂੰ ਟੁੱਟਵੇਂ ਰੂਪ ਦੇ ਵਿੱਚ ਚੱਲਦੀਆਂ ਰਹਿਣਗੀਆਂ। ਬਾਕੀ ਵੀਰੋ, ਮੌਸਮ ਦੇ ਵਿੱਚ ਜੇਕਰ ਹੋਰ ਕੋਈ ਤਬਦੀਲੀ ਆਉਂਦੀ, ਬਰਸਾ ਬਰਸਾਤ ਦੇ ਅਸਾਰ ਵੱਧਦੇ ਨੇ ਜਾਂ ਘਟਦੇ ਨੇ, ਜਿਵੇਂ ਆਪਾਂ ਨੂੰ ਅਪਡੇਟ ਮਿਲੂਗੀ, ਆਪਾਂ ਸ਼ਾਮ ਦੀ ਵੀਡੀਓ ਦੇ ਵਿੱਚ ਫੇਰ ਕਿਸਾਨ ਵੀਰਾਂ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਵੀਰੋ। ਸੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ, ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।